ਦੁੱਖ ਦੀ ਗੱਲ ਆ ਕਿ ਸਰਦਾਰ ਭਗਵੰਤ ਸਿੰਘ ਮਾਨ ਨੇ ਜਿਹੜੀ ਸਰਕਾਰ ਬਣਾਈ, ਜਿਹਦੀ ਪਾਰਟੀ ਦਾ ਨਾਂ ਹੀ ਆਮ ਆਦਮੀ ਪਾਰਟੀ ਆ, ਉਹੀ ਪਾਰਟੀ ਆਮ ਆਦਮੀ ਦੇ ਉੱਤੇ ਹੀ ਤਸ਼ੱਦਦ ਕਰ ਰਹੀ ਆ। ਪਿਛਲੇ ਦਸ ਮਹੀਨਿਆਂ, ਨੌਂ ਮਹੀਨਿਆਂ ਦੇ ਵਿੱਚ ਦਸ ਹਜ਼ਾਰ ਕਰੋੜ ਦਾ ਤੁਸੀਂ ਪੰਜਾਬ ਦੇ ਲੋਕਾਂ ਦੇ ਉੱਤੇ ਬਰਡਨ ਪਾ ਦਿੱਤਾ, ਚਾਹੇ ਉਹ ਬਿਜਲੀ ਦੇ ਅਸੈਸ ਹੋਵੇ, ਚਾਹੇ ਅਹ, ਆਹ ਤੁਹਾਡੇ ਅਹ, ਡੀਜ਼ਲ ਪੈਟਰੋਲ ਦਾ ਵਾਧਾ ਹੋਵੇ, ਚਾਹੇ ਕਿਰਾਇਆ ਹੋਵੇ, ਕਿਸੇ ਵੀ ਕਿਸਮ ਦਾ ਜਿਹੜਾ ਵਾਧਾ ਉਸ ਪੰਜਾਬ ਦੇ ਲੋਕਾਂ ਦੇ ਉੱਤੇ ਬਰਡਨ ਆ। ਇਸ ਲਈ ਅਸੀਂ ਰਾਜਪਾਲ ਸਾਹਿਬ ਨੂੰ ਡੀਸੀ ਸਾਹਿਬ ਦੇ ਰਾਹੀਂ ਅਸੀਂ ਮੈਮੋਰੈਂਡਮ ਦਿੱਤਾ ਹੈ। ਮੈਂ ਮੇਰਾ ਤਾਂ ਮੰਨਣਾ ਹੈਗਾ ਕਿ ਇਹ ਸਰ- ਸਰਕਾਰ ਨੂੰ ਬਰਖਾਸਤ ਕਰ ਦੇਣਾ ਚਾਹੀਦਾ, ਕਿਉਂਕਿ ਫਾਈਨੈਂਸ਼ੀਅਲ ਐਮਰਜੈਂਸੀ ਵੱਲ ਨੂੰ ਸਰਕਾਰ ਜਾ ਰਹੀ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਹਾਲਾਤ ਕੋਈ ਬਹੁਤੇ ਵਧੀਆ ਨਹੀਂ ਰਹਿਣੇ, ਕਿਉਂਕਿ ਜਿਹੜੇ ਝੂਠੇ ਵਾਅਦੇ ਮਾਨ ਸਾਹਿਬ ਹਰ ਰੋਜ਼ ਕਰੀ ਜਾਂਦਾ, ਕਦੇ ਕਹਿੰਦਾ ਮੈਡੀਕਲ ਕਾਲਜ ਬਣਾਉਣਾ, ਕਦੇ ਕੁਛ ਕਰਨਾ, ਕੀਤਾ ਗਰਾਊਂਡ ਦੇ ਉੱਤੇ ਕੁਛ ਵੀ ਨਹੀਂ ਹੈਗਾ। ਆਉਂਦੇ ਦੋ ਸਾਲਾਂ ਦੇ ਵਿੱਚ ਦੇਖੋ ਤੁਸੀਂ, ਪੰਜਾਬ ਦਾ ਇਦੋਂ ਵੀ ਬੁਰਾ ਹਾਲ ਹੋ ਜਾਣਾ। ਤੇ ਅਖੀਰ ਦੇ ਵਿੱਚ ਮੈਂ ਇੱਕ ਜਿਹੜੀ ਪੰਜੋਲੀ ਸਾਹਿਬ ਨੇ ਗੱਲ ਕਹੀ ਆ, ਸਰ ਅੰਮ੍ਰਿਤਪਾਲ ਸਿੰਘ ਤੇ ਹੋਰ ਜਿਹੜੇ ਬੰਦੀ ਸਿੰਘ ਅੰਦ- ਬਹੁਤ ਲੰਮੇ ਸਮੇਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਆ, ਜਿਨ੍ਹਾਂ ਦਾ ਐਨਐਸਏ ਵੀ ਪੰਜਾਬ ਸਰਕਾਰ ਨੇ ਵਧਾਇਆ, ਉਹ ਵੀ ਵਾਪਸ ਲੈਣਾ ਚਾਹੀਦਾ, ਉਹਨਾਂ ਨੂੰ ਪੰਜਾਬ ਲਿਆਉਣਾ ਚਾਹੀਦਾ ਔਰ ਰਿਹਾ ਕਰਨਾ ਚਾਹੀਦਾ। ਇੰਨੀ ਹੀ ਮੇਰੀ ਅਪੀਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ।